3 ਫੁੱਟ ਦਾ ਜੀ ਇਹ 60 ਰੁਪਏ ਦਾ ਜੀ ਇਹ।
ਅੱਛਾ।
ਠੀਕ ਹੈ ਜੀ। ਆਪਾਂ ਦੀ ਝਾਲਰ ਵਾਲੀ 60 ਰੁਪਏ ਦੀ। ਆਹੋ, ਇਹ ਵੀ 60 ਰੁਪਏ ਪਾਕਿਸਤਾਨੀ ਡਿਜ਼ਾਈਨ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ 5 ਫੁੱਟ ਦਾ। ਇਹਦਾ ਲੋਕਲ ਤਿਆਰ ਹੁੰਦਾ ਜੀ ਵੱਡਾ ਪਤੰਗ ਜ਼ਿਆਦਾ।
ਲੋਕਲ ਤਿਆਰ ਹੁੰਦਾ
ਹਾਂਜੀ, ਲੋਕਲ ਅੰਮ੍ਰਿਤਸਰ ਤੇ ਲੁਧਿਆਣੇ ਹੀ ਹੁੰਦਾ ਜਾਂਦਾ ਵਾ ਵੱਡਾ ਪਤੰਗ।
ਕਿਆ ਬਾਤ।
ਜਿਹੜਾ ਛੋਟਾ ਪਤੰਗ ਹੈ ਉਹ ਰਾਮਪੁਰ, ਜੈਪੁਰ, ਅਹਿਮਦਾਬਾਦ, ਉੱਥੋਂ ਦੀ ਆਉਂਦਾ ਜੀ ਪਤੰਗ।
ਠੀਕ ਹੈ, ਠੀਕ ਹੈ। ਮਤਲਬ ਜੇ ਆਪਾਂ ਗੱਲ ਕਰੀਏ ਤਾਂ 1.25 ਰੁਪਏ ਤੋਂ ਲੈ ਕੇ 150 ਰੁਪਏ ਤੱਕ ਇਹ ਪਤੰਗਾਂ ਦੇ ਰੇਟ ਹੈਗੇ ਆ।
150 ਰੁਪਏ, 300 ਰੁਪਏ ਤੱਕ ਵੀ ਹੁੰਦਾ ਵਾ, ਜਿਹੜਾ ਉਹ 6 ਦਾ ਵੇ ਫੈਂਸੀ ਪਤੰਗ ਹੁੰਦਾ ਵਾ।
ਡਿਜ਼ਾਈਨਸ ਜਿਹੜੇ ਹੈਗੇ, ਜੇ ਤਾਂ ਛੋਟੇ ਬੱਚੇ ਵਗੈਰਾ ਆਉਂਦੇ ਨੇ, ਉਹ ਤਾਂ ਕਾਰਟੂਨ ਵਗੈਰਾ ਪਸੰਦ ਕਰਦੇ ਨੇ ਕਿ ਕਾਰਟੂਨ ਵਗੈਰਾ ਪਤੰਗ ਹੈ। ਕੁਝ ਜਿਹੜੇ ਯੰਗ ਜਨਰੇਸ਼ਨਸ ਹੈਗੀਆਂ, ਤੁਹਾਨੂੰ ਪਤਾ ਅੱਜ ਕੱਲ ਫਰੈਂਡਸ਼ਿਪ ਦਾ ਟਾਈਮ ਚੱਲ ਰਿਹਾ ਤੇ ਅੱਜ ਕੱਲ ਲਾਈਕ ਕਰਦੇ ਆ ਕਿ ਕੁਝ ਮੈਟਰ ਵਾਲੇ ਪਤੰਗ ਹੋ ਜਾਣਗੇ। ਜਿਸ ਤਰ੍ਹਾਂ ਕਿ ਮੈਂ ਕੈਮਰਾਮੈਨ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਆਹ ਦਿਖਾਣ। ਇਸ ਤਰ੍ਹਾਂ ਸਨਮ ਹੈ, ਸਨਮ ਇੱਕ ਕੋਈ ਲੜਕਾ ਹੈ, ਉਹਦੀ ਗਰਲਫ੍ਰੈਂਡ ਦਾ ਨਾਮ ਸਨਮ ਹੈ, ਉਹਦੇ ਆਰਡਰ ਲਈ ਉਹਦੇ ਤੇ ਤਿਆਰ ਕੀਤੇ ਹੋਏ ਪੀਸ ਹੈ। ਸਰ, ਇਹ ਡਿਜ਼ਾਈਨ ਦੀ ਖਾਸੀਅਤ ਇਹ ਹੈ ਕਿ ਇਹਨਾਂ ਤੇ ਕਾਰੀਗਰਾਂ ਦੀ ਮਿਹਨਤ ਹੋਈ ਹੈ। ਇਹ ਅੰਮ੍ਰਿਤਸਰੀ ਆਈਟਮਸ ਹੈ। ਇਹ ਤੁੱਕਲ ਹੈ ਜਿਹੜੀ ਕਿ ਹੁਣ ਲੁਧਿਆਣੇ ਦੇ ਵਿੱਚ ਵੀ ਕਾਫੀ ਕਲਚਰ ਚੱਲ ਪਿਆ ਇਹਦਾ। ਪਹਿਲੇ ਇਕੱਲੀ ਅੰਮ੍ਰਿਤਸਰ ਦੇ ਵਿੱਚ ਹੀ ਉੱਡਦੀ ਹੁੰਦੀ ਸੀ। ਸਭ ਤੋਂ ਪਹਿਲੇ ਪਾਕਿਸਤਾਨ ਪਿਸ਼ਾਵਰ ਤੋਂ ਸ਼ੁਰੂ ਹੋਈ ਸੀ ਇਹ।
ਠੀਕ ਹੈ।
ਪਿਸ਼ਾਵਰ ਦੇ ਵਿੱਚ ਇਹ ਡੈਡੀਕੇਟ ਕੀਤੀ ਕਿ ਉਹਨਾਂ ਨੇ ਉਹ ਸ਼ੁਰੂ ਕੀਤੀ, ਉਹ ਲੋਕਾਂ ਨੇ ਵੀਡੀਓਜ਼ ਦੇਖੀਆਂ, ਅੰਮ੍ਰਿਤਸਰ ਸ਼ੁਰੂ ਹੋ ਗਿਆ, ਅੰਮ੍ਰਿਤਸਰ ਤੋਂ Ludhiana ਸ਼ੁਰੂ ਹੋ ਗਿਆ ਜੀ।
ਠੀਕ ਹੈ। ਲੋਹੜੀ, ਜੀ ਹਾਂ, ਖੁਸ਼ੀਆਂ ਦਾ ਤਿਉਹਾਰ, ਨਾਲ ਪਤੰਗਾਂ ਦੀ ਬਹਾਰ। ਜੀ ਹਾਂ, ਪਤੰਗ ਉਡਾ ਕੇ ਅਜਿਹੇ ਮੌਕੇ ਤੇ ਜੋ ਤਿਉਹਾਰ ਨੇ ਇਹ ਮਨਾਏ ਜਾਂਦੇ ਨੇ। ਅੱਜ ਮੌਜੂਦ ਹਾਂ Ludhiana ਦੇ ਦਰੇਸੀ ਦੇ ਵਿਖੇ, ਜਿੱਥੇ ਕਹਿੰਦੇ ਆ ਵੀ ਪਤੰਗਾਂ ਦੀ ਡੋਰਾਂ ਦੀਆਂ ਵੱਡੀ ਵੱਡੀਆਂ ਮੰਡੀਆਂ ਲੱਗਦੀਆਂ ਨੇ। ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਤੰਗ ਨੇ ਉਹ ਇੱਥੇ ਦੇਖਣ ਨੂੰ ਮਿਲਦੇ ਨੇ, ਤਰ੍ਹਾਂ ਤਰ੍ਹਾਂ ਦੇ, ਛੋਟੇ ਤੋਂ ਲੈ ਕੇ ਵੱਡੇ ਤੱਕ ਪਤੰਗ। ਜੀ ਹਾਂ, ਆ ਦੇਖ ਸਕਦੇ ਹੋ, ਵਧੀਆ ਵਧੀਆ ਵਰਡਿੰਗਸ ਦੇ ਨਾਲ, ਵਧੀਆ ਵਧੀਆ ਡਿਜ਼ਾਈਨਸ ਦੇ ਨਾਲ ਜਿਹੜੇ ਪਤੰਗ ਨੇ ਉਹ ਚੱਲਦੇ ਆ। ਤੇ ਖਿੱਚ ਦਾ ਕੇਂਦਰ ਇੱਕ ਵੱਡਾ ਸਾਰਾ ਛੱਜਾ ਦੇਖੋ, ਬੜੇ ਪਿਆਰ ਨਾਲ ਲਿਖਿਆ, "ਮਾਰ ਖਿੱਚ ਆਪਣੇ ਜੀਜੇ ਨੂੰ।" ਜੀ ਹਾਂ, ਸੋ ਅਜਿਹੇ ਹੀ ਅਲੱਗ-ਅਲੱਗ ਵਰਡਿੰਗਸ ਦੇ ਨਾਲ ਜਿਹੜੇ ਵੱਡੇ ਵੱਡੇ ਛੱਜੇ ਨੇ, ਪਤੰਗ ਨੇ, ਉਹ ਇੱਥੇ ਦੇਖਣ ਨੂੰ ਮਿਲ ਰਹੇ ਆ। ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੂਰੀ ਦੀ ਪੂਰੀ ਮਾਰਕੀਟ ਹੀ ਇਸ ਵਕਤ ਤਿਆਰ ਹੈ, welcome ਕਰ ਰਹੀ ਹੈ ਲੋਹੜੀ ਨੂੰ। ਤੇ ਹਲੇ ਜਦ ਕਿ 3 ਦਿਨ ਤਕਰੀਬਨ ਪਏ ਨੇ ਲੋਹੜੀ ਦੇ ਤਿਉਹਾਰ ਨੂੰ, ਲੇਕਿਨ ਤਿਆਰੀਆਂ ਦੇਖ ਸਕਦੇ ਹੋ, ਜਿਹੜੇ ਪਤੰਗਾਂ ਦੇ ਸ਼ੌਕੀਨ ਨੇ, ਪਤੰਗਾਂ ਦੀਆਂ ਬਹਾਰਾਂ ਲਗਾਉਣ ਦੇ ਸ਼ੌਕੀਨ ਨੇ, ਉਹ ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਰੰਗ, ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਡਿਜ਼ਾਈਨਸ ਦੇ ਨਾਲ ਜਿਹੜੇ ਪਤੰਗ ਹੁੰਦੇ ਨੇ ਉਹ ਇਸ ਵਕਤ ਤਿਆਰ ਨੇ। ਪਤੰਗ ਡੋਰਾਂ ਅਲੱਗ-ਅਲੱਗ। ਜੀ ਹਾਂ, 3 ਦਿਨ ਤਕਰੀਬਨ ਰਹਿ ਗਏ ਨੇ ਤੇ ਜੋ ਇਸ ਵਕਤ ਖਰੀਦਦਾਰੀ ਹੈ ਇਹ ਹੁਣ ਸ਼ੁਰੂ ਹੋ ਗਈ ਹੈ ਤੇ ਇਸ ਖਰੀਦਦਾਰੀ ਦੇ ਨਾਲ ਨਾਲ ਹੁਣ ਪਤੰਗਾਂ ਦੇ ਜੋ ਸ਼ੌਕੀਨ ਨੇ ਉਹ ਹੁਣ ਦੁਕਾਨਾਂ 'ਚ ਆਣਾ ਸ਼ੁਰੂ ਹੋ ਗਏ ਨੇ। ਦੇਖ ਸਕਦੇ ਹੋ ਕਿ ਅਲੱਗ-ਅਲੱਗ ਸਾਈਜ਼ਸ ਦੇ ਜੋ ਅਲੱਗ-ਅਲੱਗ ਪਤੰਗ ਨੇ ਉਹ ਇੱਥੇ ਦੇਖਣ ਨੂੰ ਮਿਲ ਰਹੇ ਆ।
ਨਾਲ ਦੇ ਨਾਲ ਕੁਝ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਅੱਜ ਦੇ ਟਾਈਮ ਦੇ ਵਿੱਚ ਕਿੰਨੇ ਤਰ੍ਹਾਂ ਦੇ ਜਿਹੜੇ ਪਤੰਗ ਨੇ ਇਹ ਹੁਣ ਲੋਕਾਂ ਵਾਸਤੇ ਅਵੇਲੇਬਲ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ। ਗੱਲਬਾਤ ਕਰਦੇ ਹਾਂ ਬਾਈ ਹੁਣਾਂ ਨਾਲ ਜਿਹੜੇ ਡੀਲ ਕਰਦੇ ਇਸ ਕੰਮ ਦੇ ਵਿੱਚ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ?
ਵਧੀਆ ਭਾਜੀ।
ਕੀ ਨਾਮ ਤੁਹਾਡਾ?
ਦੀਪਕ ਕੁਮਾਰ ਜੀ।
ਦੀਪਕ ਬਾਈ ਜੀ, ਕਿੰਨੇ ਕੁ ਤਰ੍ਹਾਂ ਦੇ ਪਤੰਗ ਹੈਗੇ ਨੇ, ਕਿਹੜੀ ਕਿਹੜੀ ਤਰ੍ਹਾਂ ਦੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਕੀ ਸਾਈਜ਼ ਨੇ, ਕੀ ਉਹਨਾਂ ਦੇ ਨਾਮ ਨੇ, ਕੀ ਉਹਨਾਂ ਨੂੰ ਕਹਿੰਦੇ ਨੇ, ਥੋੜੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ। ਕਰੋ ਸਟਾਰਟ।
ਭਾਜੀ ਪਤੰਗ ਇੱਕ ਹੈਗਾ ਜੀ ਰਾਮਪੁਰ ਦਾ, ਇਹਨੂੰ ਸਾਈ ਕਹਿੰਦੇ ਮਝੋਲਾ।
ਵਾਹ ਜੀ ਵਾਹ, ਕੀ ਕਹਿੰਦੇ ਨੇ?
ਮਝੋਲਾ, ਜਿਹੜਾ 5 ਵਜੇ ਦਾ ਹੁੰਦਾ ਹੈ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਆ ਜਾਂਦਾ ਜੀ ਆਹ ਲਓ, ਇਹਨੂੰ ਕਹਿੰਦੇ ਅੱਧਾ ਰਾਮਪੁਰੀ ਪਤੰਗ।
ਹੂੰ ਹੂੰ
ਠੀਕ ਹੈ ਜੀ। ਇਹ ਹੈਗਾ ਅੰਮ੍ਰਿਤਸਰ ਦਾ ਪਾਕਿਸਤਾਨੀ ਪੋਣਾ ਫੈਂਸੀ।
ਠੀਕ ਹੈ, ਕੀ ਬਾਤ ਹੈ, ਠੀਕ ਹੈ, ਹੂੰ ਹੂੰ ਹੋਰ ਚੱਲੋ ਜੀ।
ਉਸ ਤੋਂ ਬਾਅਦ ਆ ਜਾਂਦਾ ਜੀ ਇਹਨੂੰ ਤਾਵਾ, ਆ ਗਿਆ ਡੇਢ ਤਾਵਾ। ਆ ਜੀ
ਹੁਣ ਅਲੱਗ-ਅਲੱਗ ਸਾਈਜ਼ ਤੁਹਾਨੂੰ ਦਿਖਾ ਰਹੇ ਹਾਂ, ਅਲੱਗ-ਅਲੱਗ ਨਾਮ।
ਮਝੋਲਾ ਪ੍ਰਿੰਟ।
ਹੂੰ
ਆ ਲਓ ਜੀ, ਅਹਿਮਦਾਬਾਦ ਦਾ ਪੋਣਾ ਸੂਰਤੀ ਪੇਪਰ 'ਚ
ਹੂੰ
ਪ੍ਰਿੰਟ ਪੋਣਾ।
ਹੂੰ ਠੀਕ ਹੈ,
ਠੀਕ ਹੈ ਜੀ। ਹੋਰ ਕੈਨੇਡਾ 'ਚ ਮਿਲ ਜੂਗਾ ਜੀ ਪੋਣਾ।
ਠੀਕ ਹੈ, ਕੀ ਬਾਤ।
ਬੱਚਿਆਂ ਦੀ ਝੱਲ ਵਾਲੀ ਮਿਲ ਜੂਗੀ ਪਰੀ ਆ ਰਹੀ ਆ, ਝੱਲ ਵਾਲੀ ਪਰੀ ਆ, ਤੁੱਕਲ
ਇਹਨੂੰ ਕੀ ਕਹਿੰਦੇ ਆ ਜੀ? ਅੱਛਾ, ਠੀਕ ਹੈ, ਠੀਕ ਹੈ।
ਤੁੱਕਲ ਹੈਗੀ ਆ। ਠੀਕ ਹੈ ਜੀ।
ਹੋਰ ਜੀ,
ਆ ਕੋਈ ਇੱਕ ਆਹ ਸਨੇਕ ਆਂਦਾ ਜੀ,
ਹੋਰ ਡਿਜ਼ਾਈਨ ਦਿਖਾਓ ਜਰਾ।
ਆਹ ਕੋ ਸਨੇਕ।
ਇਹਨੂੰ ਕੀ ਕਹਿੰਦੇ ਨੇ? ਅੱਛਾ, ਕੀ ਬਾਤ ਹੈ, ਕੀ ਬਾਤ ਹੈ। ਤੇ ਇਹਨਾਂ ਦੀ ਜੇ ਆਪਾਂ ਕੀਮਤ ਦੀ ਬਾਈ ਜੀ ਗੱਲ ਕਰੀਏ, ਕੀਮਤ ਕਿੰਨੇ ਸ਼ੁਰੂ ਹੋ ਜਾਂਦੀ ਤਕਰੀਬਨ?
ਕੀਮਤ ਸ਼ੁਰੂ ਹੋ ਜਾਂਦੀ ਹੈ 400 ਰੁਪਏ ਸੈਂਕੜੇ ਤੋਂ 60 ਰੁਪਏ ਦਰਜਨ।
ਠੀਕ ਹੈ, ਇਹ ਕੀਮਤ ਹੈ ਪਤੰਗਾਂ ਦੀ।
ਹਾਂਜੀ, ਜਿਹੜਾ ਬਾਜ਼ਾਰ ਹੋਲਸੇਲ ਦਾ ਕੰਮ ਹੈ ਜੀ।
ਠੀਕ ਹੈ, ਉਹ ਤੁਹਾਡਾ ਮੇਨ ਹੋਲਸੇਲ ਦਾ ਕੰਮ ਤੁਹਾਡਾ ਮੇਨ?
ਜੇ ਸੈਂਕੜੇ ਹਿਸਾਬ ਨਾਲ ਲਓਗੇ 400 ਰੁਪਏ, ਦਰਜਨ ਹਿਸਾਬ ਨਾਲ 60 ਰੁਪਏ।
ਠੀਕ ਹੈ।
ਠੀਕ ਹੈ ਜੀ।
ਜੇ ਅਮੂਮਨ ਆਪਾਂ ਗੱਲ ਕਰੀਏ ਤਾਂ ਇੱਕ ਪਤੰਗ ਕਿੰਨੇ ਸ਼ੁਰੂ ਹੁੰਦਾ? ਇੱਕ ਪਤੰਗ ਦੀ ਗੱਲ ਕਰੀਏ ਆਪਾਂ ਸਿੰਪਲ।
ਇੱਕ ਪਤੰਗ 1 ਰੁਪਏ 20 ਪੈਸੇ ਤੋਂ ਸ਼ੁਰੂ ਹੁੰਦਾ ਜੀ, ਜਿਹੜਾ ਕਿ ਇਸ ਟਾਈਮ ਖਤਮ ਹੋ ਗਿਆ ਹੈ ਵਾ। ਉੱਦਾਂ ਪਲਾਸਟਿਕ ਭਰੀ ਹੁੰਦੀ 1 ਰੁਪਏ 20 ਪੈਸੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਵੱਡੇ ਤੋਂ ਵੱਡਾ ਗੱਲ ਕਰੀਏ, ਕਿਹੜੇ ਪਏ ਵੱਡੇ ਤੋਂ ਵੱਡੇ ਛੱਜੇ ਕਿਹੜੇ ਪਏ ਆ?
ਉਸ ਤੋਂ ਬਾਅਦ ਵੱਡੇ ਤੋਂ ਵੱਡਾ ਗੋਦਾਮ 'ਚ ਪਿਆ ਵਾ 6-7 ਫੁੱਟ ਦਾ ਪਤੰਗ ਹੁੰਦਾ ਵਾ।
6-7 ਫੁੱਟ ਦਾ ਪਤੰਗ?
ਹਾਂ, 6-7 ਫੁੱਟ ਦਾ ਬੰਦੇ ਜਿਹੜਾ ਸਾਈਜ਼ ਹੁੰਦਾ ਪੂਰਾ ਦਾ।
ਵਾਹ ਜੀ ਵਾਹ। ਠੀਕ ਹੈ ਜੀ। ਦੋਸਤੋ, ਛੋਟੇ ਹੋਰ ਕਿਹੜੇ ਆ ਉਸ ਤੋਂ ਛੋਟੇ ਆਪਾਂ ਆ ਜਾਓ, ਦਿਖਾਓ ਮਾੜਾ ਜੀ।
ਉਸ ਤੋਂ ਛੋਟੇ ਵੱਡੇ ਦਿਖਾ ਦਿੰਦੇ ਬਾਹਰੋਂ।
ਤਾਂ ਦਰਸ਼ਕੋ, ਆਹ ਬੜੀ ਘੈਂਟ ਚੀਜ਼ ਹੈ ਜੀ ਕਿ 1.25 ਰੁਪਏ ਤੋਂ ਤਾਂ ਕਹਿੰਦੇ ਜਿਹੜੀ ਪਰੀਆਂ ਨੇ ਛੋਟੀਆਂ, ਉਹ ਉਹਨਾਂ ਦੇ ਜਿਹੜੇ ਰੇਟ ਨੇ ਉਹ ਸ਼ੁਰੂ ਹੁੰਦੇ ਨੇ, ਤੇ ਵੱਡੇ ਤੋਂ ਵੱਡੇ ਜਿਹੜੇ ਛੱਜੇ ਤੱਕ ਨੇ। ਜਿਹੜਾ ਬਾਈ 6 ਫੁੱਟੀ ਛੱਜਾ ਵੱਡਾ, ਉਹਦਾ ਕੀ ਰੇਟ ਹੈ?
ਉਹ 160 ਰੁਪਏ ਜੀ।
160 ਰੁਪਏ ਦਾ। ਵਾਹ ਜੀ ਵਾਹ। ਤੇ ਹੋਰ ਵੱਡੇ ਵੱਡੇ ਪਤੰਗ ਕਿਹੜੇ ਕਿਹੜੇ ਨੇ, ਉਹ ਦਿਖਾਓ ਮਾੜੇ ਜੇ।
ਹਾਂ, ਇਹ 3 ਫੁੱਟ,
ਅੱਛਾ, ਇਹ ਕਿਹੜਾ ਜੀ?
3 ਫੁੱਟ ਦਾ ਜੀ, ਇਹ 60 ਰੁਪਏ ਦਾ ਜੀ ਇਹ। ਠੀਕ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ,
ਆ ਪਰੀ ਝਾਲਰ ਵਾਲੀ 60 ਰੁਪਏ ਦੀ।
ਹਾਂ
ਆਹੋ, ਇਹ ਵੀ 60 ਰੁਪਏ ਪਾਕਿਸਤਾਨੀ ਡਿਜ਼ਾਈਨ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ 5 ਫੁੱਟ ਦਾ
ਇਹ ਪੇਪਰ ਕਿਹੜਾ ਬੜਾ ਉਹ ਅਜੀਬ ਜਿਹਾ।
ਬਟਰ ਪੇਪਰ ਹੈ ਜੀ, ਬਟਰ ਪੇਪਰ।
ਹਾਂ, ਇਹ ਪੇਪਰ ਦੂਜਾ ਵਾ।
ਅੱਧਾ ਦੇਖੋ ਜੀ, ਇਹ ਜਿਹੜੀ ਆ
ਇਹ ਫਿਰ ਪੇਪਰ ਕਿਵੇਂ, ਇਹ ਖਿੱਚਾਂ ਵਾਸਤੇ ਡੋਰ ਕਿ ਢਿੱਲਾਂ ਵਾਲੀ ਡੋਰ ਵਾਸਤੇ?
ਕਿਹੜਾ ਵੱਡਾ ਪਤੰਗ ਢਿੱਲਾ ਨਹੀਂ ਹੁੰਦਾ ਜੀ, ਖਿੱਚ ਨਹੀਂ ਪੈਂਦਾ।
ਹਾਂ, ਵੱਡਾ ਪਤੰਗ ਢਿੱਲਾਂ ਨਾਲ।
ਹਾਂ, ਛੋਟਾ ਪਤੰਗ ਲਈ ਹੁੰਦੀ ਖਿੱਚਾ ਲਈ, ਵੱਡਾ ਢਿੱਲਾ ਲਈ।
ਠੀਕ ਹੈ, ਛੋਟਾ ਖਿੱਚਾਂ ਲਈ, ਵੱਡਾ ਢਿੱਲ ਲਈ। ਕੀ ਬਾਤ ਹੈ।
ਆਖੋ ਜੀ, ਡਿਜ਼ਾਈਨ ਦੇਖੋ ਇਹਨਾਂ ਦੀ, ਕਿੰਨੇ ਜੋੜ ਲਾਏ ਹੋਏ ਆ।
ਆ ਵੱਡਾ ਭਾਰਾ ਹੋ ਜਾਂਦਾ ਹਵਾ ਦੇ ਹਿਸਾਬ ਨਾਲ। ਹਾਂ, ਕਿਆ ਡਿਜ਼ਾਈਨਿੰਗ ਹੈ। ਇਹ ਡਿਜ਼ਾਈਨਿੰਗ ਦੀ ਕੀ ਖਾਸੀਅਤ ਹੈ ਜੀ?
ਕਿਹੜੀ? ਹਾਂਜੀ, ਇਹ ਡਿਜ਼ਾਈਨ ਵਧੀਆ ਡਿਜ਼ਾਈਨ ਹੁੰਦਾ ਜੀ ਇਹਦਾ।
ਆਹ ਜਿਹੜੇ ਡਿਜ਼ਾਈਨ ਬਣੇ ਹੋਏ ਨੇ ਅੱਡ ਅੱਡ। ਵਧੀਆ ਡਿਜ਼ਾਈਨ ਬਣਾਇਆ ਜਾਂਦਾ।
ਹਾਂਜੀ ਹਾਂਜੀ, ਇਹ ਕਾਰੀਗਰ ਦਾ ਬਣਿਆ ਹੁੰਦਾ।
ਠੀਕ ਹੈ ਜੀ, ਠੀਕ ਹੈ।
ਜਿਹੜਾ ਦੂਜਾ ਹੁੰਦਾ ਸਿੰਪਲ ਜਿਹਾ, ਉਹ ਤਾਂ ਬੱਚੇ ਬਣਾ ਲੈਂਦੇ।
ਇਹ ਜ਼ਿਆਦਾਤਰ ਕਿਹੜੇ ਕਾਰੀਗਰ ਤਿਆਰ ਕਰਦੇ, ਕਿਹੜੇ ਸਟੇਟ ਦੇ ਕਾਰੀਗਰ ਤਿਆਰ ਕਰਦੇ ਆ?
ਕਿਹੜੇ? ਇਹਦਾ ਲੋਕਲ ਤਿਆਰ ਹੁੰਦਾ ਜੀ ਵੱਡਾ ਪਤੰਗ ਦਾ ਜ਼ਿਆਦਾ।
ਲੋਕਲ ਤਿਆਰ ਹੁੰਦੇ ਸਾਰੇ ਆਪਣੇ।
ਹਾਂਜੀ, ਲੋਕਲ ਅੰਮ੍ਰਿਤਸਰ ਤੇ ਲੁਧਿਆਣੇ ਹੀ ਹੁੰਦਾ ਜਾਂਦਾ ਵਾ ਵੱਡਾ ਪਤੰਗ।
ਠੀਕ ਹੈ, ਕੀ ਬਾਤ ਹੈ।
ਜਿਹੜਾ ਛੋਟਾ ਪਤੰਗ ਹੈ ਉਹ ਰਾਮਪੁਰ, ਜੈਪੁਰ, ਅਹਿਮਦਾਬਾਦ ਉੱਥੋਂ ਦੀ ਆਉਂਦਾ ਜੀ ਪਤੰਗ।
ਹੂੰ ਹੂੰ ਠੀਕ ਹੈ, ਠੀਕ ਹੈ। ਮਤਲਬ ਜੇ ਆਪਾਂ ਗੱਲ ਕਰੀਏ ਤਾਂ 1.25 ਰੁਪਏ ਤੋਂ ਲੈ ਕੇ 150 ਰੁਪਏ ਤੱਕ ਇਹ ਪਤੰਗਾਂ ਦੇ ਰੇਟ ਹੈਗੇ ਆ।
150 ਰੁਪਏ, 300 ਰੁਪਏ ਤੱਕ ਵੀ ਹੁੰਦਾ ਵਾ, ਜਿਹੜਾ ਉਹ 6 ਦਾ ਵੇ ਫੈਂਸੀ ਪਤੰਗ ਹੁੰਦਾ ਵਾ।
ਬੱਲੇ ਬੱਲੇ, 300 ਰੁਪਏ ਦਾ ਪਤੰਗ, ਉਹਦੀ ਖਾਸੀਅਤ ਕੀ ਹੁੰਦੀ ਹੈ?
300 ਰੁਪਏ ਦਾ ਪਤੰਗ ਜੀ। ਕਿਹੜੀ ਉੱਧਰ ਡਿਜ਼ਾਈਨ ਹੁੰਦਾ ਜੀ, 6 ਫੁੱਟ ਦਾ ਹੁੰਦਾ ਵਾ।
ਹਾਂ।
ਜਿਹੜੇ ਆ ਵਾ ਜਿਹੜਾ ਡਿਜ਼ਾਈਨ ਨਾ ਇਹ ਜਾਂ ਗੋਦਾਮ 'ਚ ਪਿਆ ਹੋਇਆ ਮਾਲ ਨਾਲ ਦਾ ਉਹ ਹੁੰਦਾ ਵਾ।
ਹੂੰ ਹੂੰ ਹਾਂ, ਠੀਕ ਹੈ ਜੀ, ਠੀਕ ਹੈ, ਕੀ ਬਾਤ ਹੈ। ਸੋ ਦਰਸ਼ਕੋ, ਅਲੱਗ-ਅਲੱਗ ਤੁਸੀਂ ਦੇਖੇ ਡਿਜ਼ਾਈਨ ਦੇਖੇ ਆ ਪਤੰਗਾਂ ਦੇ, ਅਲੱਗ-ਅਲੱਗ ਪਤੰਗਾਂ ਦੇ ਡਿਜ਼ਾਈਨ, ਪਰੀਆਂ ਤੋਂ ਲੈ ਕੇ ਪਰੀਆਂ, ਪਰੇ, ਤੁੱਕਲ, ਹੋਰ ਵੀ ਕਈ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਨਾਮ, ਛੱਜੇ ਤੱਕ। ਤੇ ਵੈਸੇ ਵੀ ਕਹਿੰਦੇ ਤਿਉਹਾਰ ਹੀ ਇਹੋ ਜਿਹਾ ਕਿ ਹਰ ਇਨਸਾਨ ਆਪਣੇ ਸ਼ੌਂਕ ਦੇ ਹਿਸਾਬ ਨਾਲ, ਆਪਣੀ ਜੇਬ ਦੇ ਹਿਸਾਬ ਨਾਲ, ਖਰਚੇ ਹਿਸਾਬ ਨਾਲ ਪੈਸੇ ਖਰਚਦਾ ਹੈ, ਆਪਣੇ ਸ਼ੌਂਕ ਪੂਰਦਾ ਹੈ, ਆਪਣੇ ਸ਼ੌਂਕ ਪੂਰੇ ਕਰਦਾ ਹੈ। ਸੋ ਅਲੱਗ-ਅਲੱਗ ਡਿਜ਼ਾਈਨ, ਚੈੱਕ ਡਿਜ਼ਾਈਨ ਤੋਂ ਲੈ ਕੇ ਦੂਜੇ ਵੱਡੇ ਹੋਰੀਜੈਂਟਲ, ਵਰਟੀਕਲ ਡਿਜ਼ਾਈਨਸ ਤੇ ਨਾਲ ਨਾਲ ਜਿਹੜੀਆਂ ਮੂਵੀਜ਼ ਹੁੰਦੀਆਂ ਨੇ ਉਹਨਾਂ ਦੇ ਡਿਜ਼ਾਈਨ। ਆ ਡਰੈਗਨ ਡਿਜ਼ਾਈਨ ਦੇਖ ਸਕਦੇ ਹੋ, ਇਹ ਉਹ ਜਿਹੜੇ ਆਪਾਂ ਆਮ ਤੌਰ ਤੇ ਲਟਕਾ ਦਿੰਦੇ ਵੀ ਨਜ਼ਰ ਨਾ ਲੱਗੇ, ਨਜ਼ਰ ਬੱਟੂ ਜਿਹਨੂੰ ਕਿਹਾ ਜਾਂਦਾ, ਉਹ ਵਾਲੇ design, Spiderman design, Avengers design ਤੋਂ ਲੈ ਕੇ ਅਲੱਗ-ਅਲੱਗ ਹੈਪੀ ਨਿਊ ਇਅਰ ਵੈਲਟਨ ਡਿਜ਼ਾਈਨ। ਤੇ ਜੀ ਹਾਂ, ਕਿੱਦਾਂ ਭੁੱਲ ਜੀਏ ਲੈਜੈਂਡ ਨੂੰ, ਸਿੱਧੂ ਮੂਸੇਵਾਲਾ ਡਿਜ਼ਾਈਨ। ਜੀ ਹਾਂ, ਨਿੱਕੀ ਨਿੱਕੀ ਪਰੀਆਂ ਤੇ ਪਤੰਗਾਂ ਤੇ। ਤੇ ਅੱਜ ਵੀ ਸਿੱਧੂ ਮੂਸੇਵਾਲਾ ਕਿਹਾ ਜਾਂਦਾ ਵੀ ਦਿਲਾਂ 'ਚ ਵਸਦਾ ਹੈ, ਵਸੇ ਵੀ ਕਿਉਂ ਨਾ, ਅਜਿਹਾ ਕੁਝ ਕਰਕੇ ਜੋ ਗਿਆ। ਤੇ ਆਹ ਦੇਖ ਸਕਦੇ ਹੋ ਕਿੰਨੇ ਹੀ ਜ਼ਿਆਦਾ ਅਲੱਗ-ਅਲੱਗ ਤੇ ਖੂਬਸੂਰਤ ਜੋ ਡਿਜ਼ਾਈਨਸ ਨੇ ਉਹ ਦੇਖਣ ਨੂੰ ਮਿਲ ਰਹੇ ਆ। ਪਤੰਗਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਆਪਸ਼ਨ ਆ ਅੱਜ ਦੀ ਡੇਟ ਵਿੱਚ ਕਿ ਤੁਸੀਂ ਪਤੰਗ ਵਧਾਉਂਦੇ ਹੋਇਆਂ, ਉਡਾਉਂਦੇ ਹੋਇਆਂ ਥੱਕ ਜਾਓਗੇ, ਪਰ ਪਤੰਗਾਂ ਦੇ ਡਿਜ਼ਾਈਨ ਨਹੀਂ ਮੁੱਕਣੇ। ਸੋ ਛੋਟੇ ਤੋਂ ਲੈ ਕੇ ਵੱਡੇ ਤੱਕ ਅੱਡ ਅੱਡ ਜੋ ਡਿਜ਼ਾਈਨਸ ਨੇ ਉਹ ਦੇਖਣ ਨੂੰ ਮਿਲ ਰਹੇ ਆ। ਆ ਜੀਜੀ ਵਾਲਾ ਕਿੰਨੇ ਦਾ ਜੀ?
250 का।
250 ਰੁਪਏ ਦਾ।
हाँ।
ਕੀ ਸਾਈਜ਼ ਹੈ ਜੀ ਇਹਦਾ?
ਦਾ 6 ਫੁੱਟ ਦਾ ਸਾਈਜ਼ ਹੈ ਜੀ। ਇਹ ਪ੍ਰੋਪਰ ਆਰਡਰ ਤੇ ਬਣਾਏ ਜਾਂਦੇ ਨੇ।
ਹੂੰ ਹੂੰ
ਜਿਸ ਤਰ੍ਹਾਂ ਵੀ ਕੋਈ ਸਾਨੂੰ ਕਸਟਮਰ ਆ ਕੇ ਆਰਡਰ ਕਰਦਾ ਕਿ ਸਾਨੂੰ ਇਹ ਫੰਨੀ ਮੈਟਰਸ ਚਾਹੀਦੇ ਆ, ਅਸੀਂ ਉਹਦੇ ਅਕੋਰਡਿੰਗ ਮੈਨੂਫੈਕਚਰਿੰਗ ਕਰਾ ਦਿੰਦੇ ਹਾਂ।
ਹੂੰ ਠੀਕ ਹੈ ਜੀ। ਡਿਜ਼ਾਈਨਸ ਦੀ ਭਾਜੀ ਗੱਲ ਕਰੀਏ, ਭਾਈ ਦਾ ਨਾਮ?
ਸੰਜੀਵ ਖੁਰਾਨਾ, ਖੁਰਾਨਾ ਕਾਈਟਸ ਐਂਡ ਫਾਇਰਵਰਕਸ।
ਵਾਹ ਜੀ ਵਾਹ, ਠੀਕ ਹੈ। ਸੰਜੀਵ ਭਾਜੀ, ਆਪਣੇ ਕਿਹੜੇ ਕਿਹੜੇ ਤੁਹਾਡੇ ਕੋਲ ਜਿਹੜੇ ਡਿਜ਼ਾਈਨਸ ਨੇ ਇਹ ਜ਼ਿਆਦਾ ਪਪੂਲਰ ਨੇ ਤੇ ਲੋਕ ਪਸੰਦ ਕਰਦੇ ਆ?
ਦੇਖੋ ਜੀ, ਡਿਜ਼ਾਈਨਸ ਜਿਹੜੇ ਹੈਗੇ, ਜੇ ਤਾਂ ਛੋਟੇ ਬੱਚੇ ਵਗੈਰਾ ਆਉਂਦੇ ਨੇ, ਉਹ ਤਾਂ ਕਾਰਟੂਨ ਵਗੈਰਾ ਪਸੰਦ ਕਰਦੇ ਨੇ ਕਿ ਕਾਰਟੂਨ ਵਗੈਰਾ ਪਤੰਗ ਹੈ।
ਹੂੰ
ਕੁਝ ਜਿਹੜੇ ਯੰਗ ਜਨਰੇਸ਼ਨਸ ਹੈਗੀਆਂ, ਤੁਹਾਨੂੰ ਪਤਾ ਅੱਜ ਕੱਲ੍ਹ ਫਰੈਂਡਸ਼ਿਪ ਦਾ ਟਾਈਮ ਚੱਲ ਰਿਹਾ ਤੇ ਅੱਜ ਕੱਲ੍ਹ ਲਾਈਕ ਕਰਦੇ ਆ ਕਿ ਕੁਝ ਮੈਟਰ ਵਾਲੇ ਪਤੰਗ ਹੋ ਜਾਣਗੇ।
ਹੂੰ
ਜਿਸ ਤਰ੍ਹਾਂ ਕਿ ਮੈਂ ਕੈਮਰਾਮੈਨ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਆਹ ਦਿਖਾਣ ਕਿ ਕਿਸ ਤਰ੍ਹਾਂ ਸਨਮ ਹੈ।
ਹੂੰ ਅੱਛਾ,
ਸਨਮ ਇੱਕ ਕੋਈ ਲੜਕਾ ਹੈ, ਉਹਦੀ ਗਰਲਫ੍ਰੈਂਡ ਦਾ ਨਾਮ ਸਨਮ ਹੈ, ਉਹਦੇ ਆਰਡਰ ਲਈ ਉਹਦੇ ਤੇ ਤਿਆਰ ਕੀਤੇ ਹੋਏ ਪੀਸ ਹੈ।
ਓਕੇ, ਵਾਹ ਜੀ ਵਾਹ,
ਇਹ ਤਕਰੀਬਨ 10 ਕੁ ਪੀਸ ਡਿਫਰੈਂਟ ਡਿਫਰੈਂਟ ਕਲਰਸ ਦੇ ਵਿੱਚ।
ਅੱਛਾ, ਇਹ ਹੁਣ ਉਹਦੇ ਘਰ ਵੱਲੋਂ ਉਡਾਊਗਾ ਇਹ?
10 ਕੁ ਪੀਸ। ਨਹੀਂ, ਇਹ ਉਹਦੀ ਡੈਡੀਕੇਟ ਕੀਤਾ ਗਿਆ ਉਹਦੀ ਗਰਲਫ੍ਰੈਂਡ ਨੂੰ ਐਂਡ ਉਹ ਖੁਦ ਇਸ ਚੀਜ਼ ਨੂੰ ਉਹਨੂੰ ਗਿਫਟ ਕਰੇਗਾ ਜਾਂ ਜੋ ਵੀ ਵਟਸੋਐਵਰ।
ਹਾਂ, ਕੀ ਬਾਤ ਹੈ। ਠੀਕ ਹੈ, ਸੋ ਇੱਕ ਪਿਆਰ ਦਾ ਇਜ਼ਹਾਰ ਦਾ ਤਰੀਕਾ ਕਹਿ ਸਕਦੇ ਹਾਂ ਇੱਕ ਨੌਜਵਾਨੀ ਦੀ।
ਯੈਸ, ਇੱਕ ਲੋਹੜੀ ਤੁਹਾਨੂੰ ਪਤਾ ਇੱਕ ਪਿਆਰ ਦਾ ਤਿਉਹਾਰ ਹੈ, ਸੋ ਉਹਨੂੰ ਇਜ਼ਹਾਰ ਕਰਨ ਲਈ ਇਹ ਕੀਤਾ ਗਿਆ।
ਹਾਂ, ਠੀਕ ਹੈ।
ਔਰ ਬਾਕੀ ਤੁਸੀਂ ਅੱਗੇ ਜਾਣਦੇ ਹੀ ਹੋ ਕਿ ਅਸੀਂ ਜਿਹੜੇ ਮੰਨੇ ਜਾਂਦੇ ਆ, ਇਹਨਾਂ ਦੇ ਸਪੈਸ਼ਲਿਟੀ ਕੁਛ ਪਤੰਗ ਹੈਗੇ ਆ, ਜਿੱਦਾਂ ਕਿ ਮੋਟੋ, ਠੀਕ ਹੈ।
ਹੂੰ
ਦੇਖੋ ਕਿੰਨਾ ਪਿਆਰਾ ਪਤੰਗ ਹੈ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਦਿਖਾਣ ਕਿੰਨਾ ਪਿਆਰਾ ਪਤੰਗ ਹੈ।
ਹੂੰ ਹੂੰ
ਔਰ ਇਹ ਪਤੰਗ ਵੀ ਕਿਸੇ ਬੰਦੇ ਦੇ ਆਰਡਰ ਤੇ ਹੀ ਤਿਆਰ ਹੋਇਆ ਕਿ ਕੋਈ ਆਪਣੇ ਵਾਈਫ ਨੂੰ ਮੋਟੋ ਕਹਿੰਦਾ, ਕੋਈ ਆਪਣੀ ਭੈਣ ਨੂੰ ਮੋਟੋ ਕਹਿੰਦਾ, ਕੋਈ ਆਪਣੀ ਗਰਲਫ੍ਰੈਂਡ ਨੂੰ ਮੋਟੋ ਕਹਿੰਦਾ, ਤੇ ਉਸ ਮੋਟੋ ਨੂੰ ਡੈਡੀਕੇਟ ਕਰਦੇ ਹੋਏ ਕਾਈਟ ਤਿਆਰ ਕੀਤਾ ਗਿਆ।
ਕੀ ਬਾਤ ਹੈ। ਬਿਲਕੁਲ ਪਿਆਰ ਨਾਲ, ਹਾਂ, ਕੋਈ ਸ਼ਬਦ ਬਣੇ ਹੁੰਦੇ ਵਰਡ। ਹਾਂ, ਇਹਦੀ ਕੀਮਤ ਕਿੰਨੀ ਕੁ ਹੈ?
ਇਹ ਬਟਰ ਪੇਪਰ ਦੇ ਵਿੱਚ 100 ਰੁਪੀਸ ਹੈ ਜੀ। ਇਸੇ ਤਰੀਕੇ ਨਾਲ 6 ਫੁੱਟ ਦੇ ਵਿੱਚ ਵੀ ਆਰਡਰ ਤੇ ਤਿਆਰ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਇਸੇ ਤਰੀਕੇ ਨਾਲ ਬਾਕੀ ਜਿਹੜੇ ਸਾਈਜ਼ ਦੇ ਪਤੰਗ ਆ, ਉਹਨਾਂ ਉੱਪਰ ਵੀ ਇਹ ਚੀਜ਼ਾਂ ਡੈਡੀਕੇਟ ਕੀਤੀਆਂ ਗਈਆਂ।
ਠੀਕ ਹੈ। ਵਾਹ ਜੀ ਵਾਹ, ਕੀ ਬਾਤ ਹੈ। ਤੇ ਖੁਰਾਣਾ ਸਾਹਿਬ, ਆਪਾਂ ਗੱਲ ਕਰੀਏ ਤਾਂ ਪਤੰਗ ਤਕਰੀਬਨ ਛੋਟੀਆਂ ਪਰੀਆਂ ਕਿੰਨੇ ਕੁ ਰੁਪਏ ਤੋਂ ਉੱਪਰ ਪੀਸ ਸ਼ੁਰੂ ਹੋ ਜਾਂਦੀਆਂ ਨੇ, ਆਪਾਂ ਗੱਲ ਕਰੀਏ ਤਾਂ?
ਹਾਂ, ਦੇਖੋ ਜੀ, ਜਿਹੜੀਆਂ ਛੋਟੀਆਂ ਪਰੀਆਂ, ਪਾਪਾ ਕੀ ਪਰੀਆਂ, ਸਾਡੇ ਕੋਲ ਤਾਂ 1 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ, ਠੀਕ ਹੈ ਜੀ।
ਕੀ ਬਾਤ ਹੈ। ਇਹ ਤੇ ਵੱਡੇ ਛੱਜੇ ਅਪ ਟੂ
ਅਪ ਟੂ ਜਿਹੜਾ ਸਾਡੇ ਕੋਲ ਹੈਗਾ 250 ਰੁਪਏ ਤੱਕ ਹਾਲੇ ਤੱਕ ਪਰ ਪੀਸ ਦਾ ਰੇਟ ਹੈਗਾ ਹਾਲੇ।
250 ਰੁਪਏ ਤੱਕ ਦੇ, ਠੀਕ ਹੈ। ਕੀ ਬਾਤ ਹੈ। ਬਾਈ ਜੀ, ਇਹ ਡਿਜ਼ਾਈਨ ਦੀ ਖਾਸੀਅਤ ਕੀ ਹੈ ਇਹਨਾਂ ਦੀ?
ਸਰ, ਇਹ ਡਿਜ਼ਾਈਨ ਦੀ ਖਾਸੀਅਤ ਇਹ ਹੈਗੀ, ਇਹਨਾਂ ਤੇ ਕਾਰੀਗਰਾਂ ਦੀ ਮਿਹਨਤ ਹੋਈ ਹੈ। ਇਹ ਅੰਮ੍ਰਿਤਸਰੀ ਆਈਟਮਸ ਹੈ।
ਹੂੰ
ਇਹ ਤੁੱਕਲ ਹੈ ਜਿਹੜੀ ਕਿ ਹੁਣ ਲੁਧਿਆਣੇ ਦੇ ਵਿੱਚ ਵੀ ਕਾਫੀ ਕਲਚਰ ਚੱਲ ਪਿਆ ਇਹਦਾ। ਪਹਿਲੇ ਇਕੱਲੀ ਅੰਮ੍ਰਿਤਸਰ ਦੇ ਵਿੱਚ ਹੀ ਉੱਡਦੀ ਹੁੰਦੀ ਸੀ।
ਹੂੰ
ਸਭ ਤੋਂ ਪਹਿਲੇ ਪਾਕਿਸਤਾਨ ਪਿਸ਼ਾਵਰ ਤੋਂ ਸ਼ੁਰੂ ਹੋਈ ਸੀ ਇਹ।
ਠੀਕ ਹੈ,
ਪਿਸ਼ਾਵਰ ਦੇ ਵਿੱਚ ਇਹ ਡੈਡੀਕੇਟ ਕੀਤੀ ਕਿ ਉਹਨਾਂ ਨੇ ਉਹ ਸ਼ੁਰੂ ਕੀਤੀ, ਉਹ ਲੋਕਾਂ ਨੇ ਵੀਡੀਓਜ਼ ਦੇਖੀਆਂ, ਅੰਮ੍ਰਿਤਸਰ ਸ਼ੁਰੂ ਹੋ ਗਿਆ, ਅੰਮ੍ਰਿਤਸਰ ਤੋਂ Ludhiana ਸ਼ੁਰੂ ਹੋ ਗਿਆ ਜੀ।
ਠੀਕ ਹੈ। ਸੋ ਹੋਰ ਜੇ ਥੋੜਾ ਅੰਦਰ ਨੂੰ ਚੱਲੀਏ ਜੀ, ਹੋਰ ਪਤੰਗਾਂ ਵਗੈਰਾ ਡਿਜ਼ਾਈਨਸ ਆ, ਕੈਨੇਡੀਅਨ ਡਿਜ਼ਾਈਨ ਦੀਆਂ ਪਤੰਗਾਂ ਬਹੁਤ ਕੁਝ ਤੁਸੀਂ ਰੱਖੀ ਫਿਰਦੇ ਹੋ।
ਲਓ ਜੀ, ਅਸੀਂ ਇਸ ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਹੋਲਸੇਲ ਦਾ ਕੰਮ ਕਰਦੇ ਹਾਂ। ਹੋਲਸੇਲ ਦੇ ਰਿਗਾਰਡਿੰਗ ਹੀ ਹੈ। ਤੁਸੀਂ ਅਗਰ ਦੇਖਣਾ ਚਾਹੋ ਤਾਂ ਸਾਡੇ ਕੋਲ ਸਨੇਕਸ ਟਾਈਪਸ ਹੋ ਗਏ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਉੱਪਰ ਦਿਖਾਣ।
ਹੂੰ ਹਾਂ,
ਸਾਡੇ ਕੋਲ ਬੰਦੇ ਵਾਲੇ ਪਤੰਗ ਹੋ ਗਏ, ਜਿਹਦੇ 'ਚ ਕਿ ਬੰਦਾ ਬਣਿਆ ਹੁੰਦਾ, ਠੀਕ ਹੈ।
ਠੀਕ ਹੈ। ਇਹ ਉਡਾਉਣੇ ਸੌਖੇ ਆ ਜੀ ਆਲੇ ਇਹ ਜੇ?
ਨਹੀਂ, ਇਹ ਚੀਜ਼ਾਂ ਉੱਡ ਜਾਂਦੀਆਂ ਔਰ ਬਟ ਇਹ ਹੈ ਕਿ ਕੁਝ ਅੱਜ ਕੱਲ੍ਹ ਹਰ ਕੋਈ ਕਹਿੰਦਾ ਕਿ ਨਾਰਮਲ ਚੀਜ਼ ਨਾ ਮਿਲੇ, ਕੁਝ ਫੈਂਸੀ ਮਿਲੇ, ਕਿਉਂਕਿ ਯੈਸ, ਯੂਨੀਕ ਜੀ ਚੀਜ਼ ਮਿਲੇ, ਕਿਉਂਕਿ ਲੋਹੜੀ ਇੱਕ ਐਸਾ ਤਿਉਹਾਰ ਹੈ ਜਿਹੜਾ ਕਿ ਬਹੁਤ ਸਸਤਾ ਹੈ।
ਹਾਂ, ਯੂਨੀਕਨੈਸ, ਯੂਨੀਕਨੈਸ, ਹਾਂ।
ਤੁਸੀਂ 1000 ਰੁਪਏ ਨਾਲ ਬੱਚੇ ਨੂੰ ਪੂਰਾ ਹਫਤਾ ਇੰਜੋਏ ਕਰ ਸਕਦੇ ਹੋ।
ਬਿਲਕੁਲ ਠੀਕ ਹੈ, ਬਿਲਕੁਲ ਸੱਚ ਹੈ।
ਸੋ ਇਸ ਕਰਕੇ ਕੁਝ ਜਿਹੜੀਆਂ ਹੈਗੀਆਂ, ਕੁਝ ਫੈਂਸੀ ਟਾਈਪਸ ਦੀ ਚੀਜ਼ਾਂ ਹੈਗੀਆਂ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਗੱਲ ਕੀਤੀ ਹੈ, ਥੋੜਾ ਤਿਉਹਾਰ ਦੀ ਗੱਲ ਕਰ ਰਹੇ ਹੋ, ਐਤਕੀ ਠੰਡ ਦਾ ਪ੍ਰਕੋਪ ਕਹਿ ਲਈਏ ਕਿ 3 ਦਿਨ ਰਹਿ ਗਏ ਨੇ ਲੋਹੜੀ 'ਚ, ਪਰ ਥੋੜਾ ਜਿਹਾ ਜਿਹੜਾ ਲੋਕਾਂ 'ਚ ਜੋਸ਼ ਹੈ ਉਹ ਬਾਈ ਜੀ ਘੱਟ ਨਜ਼ਰ ਆ ਰਿਹਾ।
ਨਹੀਂ, ਇਸ ਤਰ੍ਹਾਂ ਹੈ ਜੀ, ਠੰਡ ਦੀ ਰਹਿ ਗਈ ਗੱਲ, ਦੇਖੋ ਰੱਬ ਨੇ ਹਰ ਇੱਕ ਬਾਰੇ ਸੋਚਣਾ, ਹੌਜ਼ਰੀ ਵਾਲੇ ਵਾਸਤੇ ਸੋਚਣਾ ਤੇ ਪਤੰਗ ਵਾਲੇ ਵਾਲੇ ਵਾਸਤੇ ਸੋਚਣਾ। ਰੱਬ ਨਾਲ ਸਾਡੀ ਗੱਲ ਹੋ ਗਈ ਹੈ ਤੇ ਹੁਣ ਦੁਪਹਿਰ ਤੋਂ ਬਾਅਦ ਤਾਂ ਸਿਸਟਮ ਕਲੀਅਰ ਹੀ ਹੈ। ਹੁਣ ਦੇਤੇ ਜਿਹੜੇ ਦਿਨ ਦੇਣੇ ਸੀ ਉਹਨਾਂ ਨੂੰ, ਆ ਹੁਣ 4 ਦਿਨ ਆਪਣਾ ਹੀ ਹੈ।
ਠੀਕ ਹੈ, ਠੀਕ ਹੈ। ਹੁਣ 3-4 ਦਿਨ ਆਪਣੇ ਨੇ ਹੁਣ।
ਆਪਣਾ ਹੀ ਪੰਜਾਬ ਹੋਗਾ ਔਰ ਆਪਣਾ ਹੀ ਰਾਜ ਹੋਗਾ।
ਆਏ ਹਾਏ, ਕੀ ਬਾਤ ਆ, ਕੀ ਬਾਤ ਆ। ਸੋ ਕਿਤੇ ਨਾ ਕਿਤੇ ਜੀ ਹਾਂ, ਠੰਡ ਕਰਕੇ ਥੋੜੀ ਜੀ ਜਿਹੜੀ ਆਵਾਜਾਈ ਹੈ ਉਹ ਜ਼ਰੂਰ ਘਟੀ ਹੋਈ ਹੈ ਥੋੜੀ ਜੀ, ਲੇਕਿਨ ਸਮੇਂ ਦੇ ਨਾਲ ਨਾਲ ਕਹਿੰਦੇ ਆ ਕਿ ਉੱਪਰ ਤਾਰਾਂ ਮਿਲ ਗਈਆਂ ਨੇ ਕਿ ਜਦੋਂ ਹੁਣ ਐਨ 2-3 ਦਿਨ ਰਹਿ ਗਏ ਆ ਤਾਂ ਮੌਸਮ ਕਲੀਅਰ ਹੋਊਗਾ ਤੇ ਲੋਕ ਆਪਣੇ ਹੁਣ ਪਤੰਗ ਉਡਾਉਣ ਦੇ ਸ਼ੌਂਕ ਪੂਰੇ ਕਰਨਗੇ। ਸੋ ਜੀ ਹਾਂ ਦਰਸ਼ਕੋ, ਛੋਟੇ ਤੋਂ ਲੈ ਕੇ ਵੱਡੇ ਤੱਕ, ਰੁਪਈਏ ਤੋਂ ਲੈ ਕੇ 300 ਰੁਪਏ ਤੱਕ ਦੇ ਪਤੰਗ ਮਾਰਕੀਟ 'ਚ ਅਵੇਲੇਬਲ ਨੇ। ਸੋ ਅਲੱਗ-ਅਲੱਗ ਡਿਜ਼ਾਈਨਸ, ਅਲੱਗ-ਅਲੱਗ ਰੰਗਾਂ ਦੇ ਨਾਲ, ਅਲੱਗ-ਅਲੱਗ ਪੇਪਰਸ ਦੇ ਨਾਲ, ਖੂਬਸੂਰਤ ਤੋਂ ਖੂਬਸੂਰਤ ਅਲੱਗ-ਅਲੱਗ ਡਿਜ਼ਾਈਨਿੰਗ ਦੇ ਨਾਲ ਪਤੰਗਾਂ ਦੇ ਇਸ ਵਕਤ ਇੰਨੀ ਕੁ ਜ਼ਿਆਦਾ ਆਪਸ਼ਨ ਨੇ। ਗੱਲ ਫਿਰ ਉਹੀ ਹੈ ਕਿ ਉਡਾਉਂਦੇ ਉਡਾਉਂਦੇ, ਖਿੱਚਾਂ ਮਾਰਦੇ, ਢਿੱਲਾਂ ਦਿੰਦੇ ਬਾਹਾਂ ਥੱਕ ਜਾਣਗੀਆਂ, ਆਪ ਥੱਕ ਜਾਓਗੇ, ਲੇਕਿਨ ਇੰਨੇ ਕੁ ਜ਼ਿਆਦਾ ਡਿਜ਼ਾਈਨਸ ਨੇ ਕਿ ਰੱਜ ਨਹੀਂ ਆਊਗੀ, ਪਤੰਗ ਉਡਾ ਉਡਾ ਬੋਰ ਨਹੀਂ ਹੋਵੋਗੇ। ਸੋ ਅਲੱਗ-ਅਲੱਗ ਤੁਹਾਨੂੰ ਪੂਰੀ ਮਾਰਕੀਟ ਦੀਆਂ ਦੁਕਾਨਾਂ ਦਿਖਾ ਰਹੇ ਹਾਂ ਕਿ ਕਿਵੇਂ ਕਿਸ ਤਰ੍ਹਾਂ ਆਪਣੇ ਆਪਣੇ ਜੋ ਪਤੰਗ ਨੇ ਇਹ ਪ੍ਰਦਰਸ਼ਿਤ ਕੀਤੇ ਗਏ ਨੇ, ਇਹ ਲਾਏ ਗਏ ਹੈ ਤੇ ਕਿਵੇਂ ਅੱਡ ਅੱਡ ਜਿਹੜੇ ਪਤੰਗ ਨੇ ਉਹ ਇੱਥੇ ਦੇਖਣ ਨੂੰ ਮਿਲ ਰਹੇ ਹੈ। ਸੋ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਤਾਦਾਦ ਦੇ ਵਿੱਚ ਜੋ ਪਤੰਗ ਨੇ ਉਹ ਇੱਥੇ ਮਿਲ ਰਹੇ ਆ। ਲੋਹੜੀ ਦੇਖਿਓ ਲਿਖਿਆ ਹੋਇਆ, ਗਿਫਟ ਕੀਤਾ ਹੋਇਆ, ਸਟਿੱਕਰ ਲੱਗੇ ਹੋਏ ਨੇ ਤੇ ਉਹਦੇ ਨਾਲ ਦੇ ਪਤੰਗ ਦੇਖਣ ਨੂੰ ਮਿਲ ਰਹੇ ਆ। ਸੋ ਅੱਡ ਅੱਡ ਜਿਹੜੀਆਂ ਪ੍ਰੋਡਕਸ਼ਨਸ ਨੇ, ਅੱਡ ਅੱਡ ਪਤੰਗ। ਜੀ ਹਾਂ, ਸੋ ਇੱਕ ਹੋਰ ਆ ਬੜਾ ਵਧੀਆ ਇੱਕ ਮੈਨੂੰ ਚੀਜ਼ ਲੱਗੀ ਹੈ ਜੀ, Ludhiana ਪਤੰਗ ਐਸੋਸੀਏਸ਼ਨ, प्लास्टिक डोर ना बेचने और ना खरीदने की अपील और खरीदने पर हो सकती है सख्त कार्रवाई। ਸੋ ਆਹ ਬੜੀ ਵਧੀਆ ਚੀਜ਼ ਹੈ ਜੋ ਆਹ ਮੈਨੂੰ ਚੀਜ਼ ਬੜੀ ਅੱਛੀ ਲੱਗੀ ਹੈ। ਸੋ ਆਹ ਦੇਖ ਸਕਦੇ ਹੋ ਹੋਰ ਪਤੰਗਾਂ ਦੇ ਵਿੱਚ ਵੱਡੇ 3-3, 4-4 ਫੁੱਟ ਦੇ, 5 ਫੁੱਟ ਦੇ ਪਤੰਗ। ਸੋ ਨਾਲ ਦੇ ਨਾਲ ਕੁਝ ਗੱਲਬਾਤ ਕਰਾਂਗੇ ਤੇ ਜਾਣਾਂਗੇ। ਬਾਈ ਜੀ, ਕਿੰਨੇ ਕੁ ਤਰ੍ਹਾਂ ਦੇ ਪਤੰਗ ਰੱਖੇ ਹੋਏ ਨੇ?
ਸਾਰੇ ਤਰ੍ਹਾਂ ਦੇ ਹੈਗੇ ਭਾਈ, ਫੈਂਸੀ ਵੈਰਾਈਟੀ ਸਾਰੀ ਹੈਗੀ, ਹੋਲਸੇਲ ਦਾ ਕੰਮ ਆਪਣਾ।
ਅੱਛਾ, ਕਿੰਨੇ ਕੀਮਤ ਤੋਂ ਸ਼ੁਰੂ ਹੋ ਜਾਂਦੇ ਆ ਜੀ?
ਪਤੰਗ ਭਾਈ ਸਟਾਰਟ ਹੋ ਜਾਂਦੇ ਕਾਗਜ਼ ਵਾਲੇ ਆ ਦੇਖੋ 250 ਰੁਪਏ 100 ਤੋਂ ਜੀ।
ਠੀਕ ਹੈ।
250 ਰੁਪਏ ਤੋਂ ਸਟਾਰਟ ਹੋ ਜਾਂਦੇ ਆ। ਹੋਲਸੇਲ ਦੁਕਾਨਦਾਰ ਲਈ 4 ਰੁਪਏ ਤੱਕ ਵਿਕਦਾ ਰਿਟੇਲ ਦੇ ਵਿੱਚ। ਇਸ ਤੋਂ ਬਾਅਦ ਸਟਾਰਟ ਹੋ ਜਾਂਦੇ 380 ਰੁਪਏ 100 ਤੋਂ।
ਵਾਹ ਜੀ ਵਾਹ, ਦਿਖਾਓ।
ਲਓ ਜੀ।
ਹਾਂ।
ਆ 380 ਰੁਪਏ 100 ਹੈ ਜੀ। ਇਸ ਤੋਂ ਬਾਅਦ ਆ ਜਾਏਗਾ 550 ਰੁਪਏ 100 ਹੈ ਜੀ।
ਠੀਕ ਹੈ।
ਇਸ ਤੋਂ ਬਾਅਦ ਆ ਜਾਏਗਾ 700 ਰੁਪਏ 100 ਹੈ ਜੀ।
ਕੀ ਬਾਤ ਹੈ।
ਆ ਲਓ ਜੀ, 700 ਰੁਪਏ 100 ਪਤੰਗ ਆ ਜਾਏਗਾ। ਇਸ ਤੋਂ 1000, 1200।
ਤੇ ਜੇ ਗੱਲ ਕਰੀਏ ਵੱਡੇ ਵੱਡੇ ਪਤੰਗ ਨੇ ਜਿਹੜੇ, ਉਹ ਕਿਹੜੇ ਕਿਹੜੇ ਪਏ ਆ ਤੁਹਾਡੇ ਕੋਲ?
ਵੱਡੇ ਭਾਈ
ਇੱਕ ਆਹ ਬੜੀ ਅਟਰੈਕਟਿਵ ਚੀਜ਼ ਹੈ, ਇਹ ਕਿਹੜੇ ਨੇ? ਇਹਦਾ ਕੀ ਨਾਮ ਹੈ?
ਇਹ ਪਲਾਸਟਿਕ ਦੇ ਵਿੱਚ ਹੈ ਜੀ, ਝਾਲਰ ਵਾਲੇ ਪਤੰਗ ਹੁੰਦੇ ਤਿੰਨ ਤਾਵੇ ਦੀ, ਪਲਾਸਟਿਕ ਦੇ ਵਿੱਚ ਹੈ।
ਠੀਕ, ਇਹ ਪਰ ਪੀਸ ਕਿੰਨੇ ਦਾ ਪੈਂਦਾ ਹੈ?
100 ਰੁਪਏ ਦਾ ਜੀ।
ਠੀਕ ਹੈ, ਪਰ ਪੀਸ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਕੋਈ ਜੀ ਵਧੀਆ ਆਈਟਮਾਂ ਤੁਹਾਡੇ ਕੋਲ ਲੱਗੀਆਂ ਹੋਣ ਜਿਵੇਂ?
ਸਾਰੀ ਲੱਗੀ ਹੋਈ, ਸਾਰੀ ਫੈਂਸੀ ਵੈਰਾਈਟੀ ਅਹਿਮਦਾਬਾਦ ਦੇ ਪਤੰਗ ਨੇ।
ਠੀਕ ਹੈ। ਇਹ ਜ਼ਿਆਦਾਤਰ ਪ੍ਰੋਡਕਸ਼ਨ ਕਿੱਥੇ ਦੀ ਹੈ?
ਜੀ, ਜਿਹੜੇ ਜ਼ਿਆਦਾ ਫੈਂਸੀ ਪਤੰਗ ਹੁੰਦੇ ਅਹਿਮਦਾਬਾਦ ਦੇ ਹੁੰਦੇ ਆ, ਲੋਕਲ ਜਿਹੜਾ ਹੁੰਦਾ ਰਾਮਪੁਰ ਦਾ ਪਤੰਗ ਹੁੰਦਾ, ਅੰਮ੍ਰਿਤਸਰ ਹੁੰਦਾ, ਜੈਪੁਰ ਦਾ ਹੁੰਦਾ। ਜਿਹੜੇ ਜ਼ਿਆਦਾ ਵਧੀਆ ਜੈਪੁਰ ਔਰ ਅਹਿਮਦਾਬਾਦ ਦੇ ਹੋਣਗੇ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਆਹ ਬੜਾ ਵਧੀਆ ਬਾਹਰ ਟੰਗਿਆ ਵੀ, ਪਲਾਸਟਿਕ ਡੋਰ ਬਿਲਕੁਲ ਬੈਨ ਜੀ ਹੁਣ?
ਬਿਲਕੁਲ ਜੀ, ਬਿਲਕੁਲ।
ਇਹ ਪੂਰਾ ਐਸੋਸੀਏਸ਼ਨ ਨੇ ਫੈਸਲਾ ਕੀਤਾ ਹੋਇਆ?
ਭਾਈ, ਐਸੋਸੀਏਸ਼ਨ ਨੇ ਫੈਸਲਾ ਕੀਤਾ, ਪਰ ਪ੍ਰਸ਼ਾਸਨ ਹਜੇ ਵਿਕਾਈ ਆ ਰਿਹਾ ਜੀ, ਪੈਸੇ ਪੂਸੇ ਲੈ ਕੇ ਸੈਟਿੰਗ ਕੀਤੀ ਹੋਈ, ਲੋਕਾਂ ਮਹੱਲਿਆਂ 'ਚ ਵਿਕੀ ਜਾਂਦੀ ਹੈ ਜੀ। ਸਾਡੇ ਕੋਲ ਮਹੱਲਿਆਂ 'ਚ ਵੇਚੀ ਜਾਂਦੇ ਜੀ ਪੈਸਾ।
ਚੱਲੀ ਜਾਂਦਾ ਮਾੜਾ ਮੋਟਾ।
ਅੱਛਾ, ਧਾਰਾ ਵਧੀਆ ਲਾਈ ਨਹੀਂ ਹੋਈ 188 ਧਾਰਾ, ਅਗਲਾ ਨਾਲ ਹੀ ਜ਼ਮਾਨਤ ਕਰਾ ਘਰੇ ਆ ਜਾਂਦਾ, ਅਗਲਾ ਫੇਰ ਵੇਚ ਲੱਗ ਪੈਂਦਾ। ਸਾਡੇ ਸਖਤੀ ਕਰਤੀ ਆ, ਸਾਨੂੰ ਪਰੇਸ਼ਾਨ ਕਰਤਾ।
ਤੁਸੀਂ ਵੱਡੇ ਦੁਕਾਨਦਾਰ।
ਅਸੀਂ ਬੰਦ ਕਰਤੀ ਆ, ਮਹੱਲਿਆਂ 'ਚ ਵੇਚੀ ਜਾਂਦੇ, ਫਾਇਦਾ ਕੀ ਉਹਦਾ? ਜ਼ਿਆਦਾ ਧਾਰਾ ਇੱਦਾਂ ਲਾਉਣਾ, ਜ਼ਮਾਨਤ ਹੋਵੇ ਨਾ, ਅਗਲਾ ਵੇਚੇ ਹੀ ਨਾ। ਉਹ ਅਗਲੇ ਵੇਚੀ ਜਾਂਦੇ, ਚੋਰੀ ਪੇਟ ਵੇਚਣ ਵਾਲੇ ਆ।
ਸਹੀ ਹੈ।
ਜਿਹੜੀ 6000 ਦੀ ਪੇਟੀ ਹੁੰਦੀ, 25-25 ਹਜ਼ਾਰ ਦੀ ਵਿਕ ਰਹੀ ਆ, ਸੈਟਿੰਗ ਕਰਕੇ ਸਾਰੀ।
ਤੇ ਜੇ ਡੋਰ ਦੀ ਗੱਲ ਕਰੀਏ ਭਾਜੀ, ਡੋਰਾਂ ਕਿਹੜੀ ਕਿਹੜੀਆਂ ਜ਼ਿਆਦਾ ਫੇਮਸ ਨੇ, ਚੱਲਦੀਆਂ ਨੇ, ਲੋਕ ਪਸੰਦ ਕਰਦੇ ਆ?
ਭਾਜੀ ਹੁਣ ਤਾਂ ਅਸੀਂ ਆਹ ਦੇਖੋ ਕੋਟਨ ਦੇ ਵਿੱਚ ਗੱਟੂ ਆ ਗਏ, ਜਿੱਦਾਂ ਪਲਾਸਟਿਕ ਡੋਰ ਸੀ ਉਹਦੇ ਗੱਟੂ ਆ ਗਏ ਕੋਟਨ ਦੇ ਵਿੱਚ, ਇਹ ਕੋਟਨ ਧਾਗੇ ਦੇ ਵਿੱਚ ਆ ਗਏ। ਬਹੁਤ ਵਧੀਆ ਡੋਰ ਹੈ, ਪਲਾਸਟਿਕ ਨੂੰ ਕੱਟ ਦਿੰਦੀ ਹੈ ਇਹ ਵਾਲੀ।
ਠੀਕ ਹੈ। ਇਹ ਕਿਵੇਂ ਪ੍ਰੋਪਰ ਕਹਿੰਦੇ ਉਹ ਮਾਂਜਾ ਜਿਹਾ ਲਾ ਕੇ ਸਾਰੇ ਉਹ ਤਿਆਰ ਕੀਤੀ ਹੁੰਦੀ ਕੱਚਾ ਲਾ ਕੇ।
ਨਿਊ ਇੰਡੀਆ। ਹਾਂਜੀ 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 ਹਾਂਜੀ, ਕੈਮੀਕਲ ਲੱਗਾ ਹੁੰਦਾ ਇਹਨਾਂ ਨੂੰ, ਬਹੁਤ ਵਧੀਆ ਡੋਰ ਹੈਗੀ ਇਹ।
ਠੀਕ ਹੈ। ਅੱਛਾ, ਇਹਦੇ ਨਾਲ ਫਿਰ ਜੇ ਕੋਈ ਜ਼ਖਮ ਜ਼ੁਖਮ ਤਾਂ ਨਹੀਂ ਹੁੰਦੇ ਉਹ?
ਕੁਛ ਨਹੀਂ, ਕੁਛ ਨਹੀਂ, ਆਹ ਦੇਖੋ ਟੁੱਟ ਜਾਏਗੀ ਆਰਾਮ ਨਾਲ। ਵੈਸੇ ਮਜ਼ਬੂਤ, ਉੱਦਾਂ ਮਜ਼ਬੂਤ ਤਾਂ ਤਿੱਖੀ ਡੋਰ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਇਹ ਜਾਨਲੇਵਾ ਕੰਮ ਕੋਈ ਹੈ ਹੀ ਨਹੀਂ ਇਹਦੇ ਵਿੱਚ ਹੈ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਪਲਾਸਟਿਕ ਟੁੱਟਦੀ ਨਾ, ਉਹ ਸਟ੍ਰੈਚੇਬਲ ਹੁੰਦੀ, ਲੰਬੀ ਹੋ ਜਾਂਦੀ ਹੈ, ਇਹ ਲੰਬੀ ਨਹੀਂ ਹੋਏਗੀ, ਟੁੱਟ ਜਾਏਗੀ ਜਿੱਥੇ ਅੜੂਗੀ।
ਠੀਕ, ਹਾਂ, ਠੀਕ ਹੈ, ਠੀਕ ਹੈ। ਇਹ ਮੂਮਨ ਕੀ ਰੇਟ ਵੇਚ ਰਹੇ ਹੋ?
ਇਹ 450 ਕੋ 550 ਦਾ ਗੱਟੂ, 6 ਨੜੇ ਕੋਈ 350 ਅਲੱਗ ਅਲੱਗ ਰੇਟ ਦੇ ਹੈਗੇ ਸਾਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਹੋਰ ਬਾਈ ਜੀ, ਕਿਹੜੀ ਕਿਹੜੀ ਆਈਟਮਾਂ ਜ਼ਿਆਦਾ ਲੋਕ ਪਸੰਦ ਕਰਦੇ ਆ? ਪਤੰਗਾਂ ਹੋ ਗਈਆਂ, ਡੋਰਾਂ ਹੋ ਗਈਆਂ, ਹੋਰ ਕਿਵੇਂ ਕਿਵੇਂ ਨਾਲ?
ਪਤੰਗ ਦੇ ਵਿੱਚ ਭਾਜੀ ਜ਼ਿਆਦਾ ਇਸ ਟਾਈਮ ਡੋਰ ਕੋਟਨ ਦੀ ਆਈ ਹੋਈ, ਦੇਖੋ ਗਰੂੜਾ ਪਿਓਰ ਕੋਟਨ ਦੇ ਵਿੱਚ ਹੈਗੀਆਂ। ਇਹ ਚੀਜ਼ਾਂ ਹੁਣ ਬਹੁਤ ਟ੍ਰੈਂਡ ਦੇ ਵਿੱਚ ਆ, ਇਹ ਫਸਟ ਟਾਈਮ ਆਈਆਂ, ਅੱਗੇ ਨਹੀਂ ਕਦੀ ਆਉਂਦੀਆਂ ਸੀਗੀਆਂ, ਬਹੁਤ ਕਾਮਯਾਬ ਹੋ ਗਈ ਇਹ ਚੀਜ਼ਾਂ।
ਹੂੰ ਹੂੰ ਠੀਕ ਹੈ।
ਹਾਂ, ਬਾਕੀ ਜਿਹੜੀ ਧਾਗੇ ਡੋਰ ਪੁਰਾਣੀ ਉਹ ਵੀ ਚੱਲਦੀ ਆ, ਪਰ ਇਹਦਾ ਜ਼ਿਆਦਾ ਟ੍ਰੈਂਡ ਚੱਲ ਪਿਆ ਇਸ ਵਾਰੀ।
ਹੂੰ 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 ਸੋ ਦੇਖ ਸਕਦੇ ਹੋ ਤੁਸੀਂ ਦਰਸ਼ਕੋ ਕਿ ਕਿੰਨੀ ਕੁ ਜ਼ਿਆਦਾ ਅਲੱਗ-ਅਲੱਗ ਅੱਜ ਦੀ ਡੇਟ ਵਿੱਚ ਵੈਰਾਈਟੀਆਂ ਨੇ ਜੋ ਉਹ ਦੇਖਣ ਨੂੰ ਮਿਲ ਰਹੀਆਂ ਨੇ ਡੋਰਾਂ ਦੇ ਵਿੱਚ। ਆ ਦੇਖ ਸਕਦੇ ਹੋ, ਗੱਟੂ ਦੇਖ ਸਕਦੇ ਹੋ, ਕਾਟਨ ਦੇ ਵਿੱਚ ਤਿਆਰ ਕੀਤੀਆਂ ਹੋਈਆਂ। ਠੀਕ ਹੈ, ਠੀਕ ਹੈ।
ਇੱਕ ਆਹ ਹੈਗੀ ਆ, ਇੱਕ ਆਹ ਹੈਗੀ ਗਰੂੜਾ, ਇਹ ਬਹੁਤ ਵਧੀਆ ਡੋਰ ਹੈ।
ਇਹ ਅੱਡ ਅੱਡ ਕੰਪਨੀਆਂ ਦੀ ਭਾਜੀ ਕੁਆਲਿਟੀ ਕਿਵੇਂ, ਫਰਕ ਕਿਵੇਂ ਹੁੰਦਾ ਹੈ?
ਹਾਂਜੀ ਭਾਜੀ, ਕੋਈ ਮੋਟੀ ਹੈ ਕੋਈ ਪਤਲੀ ਹੈ, ਇੱਦਾਂ ਫਰਕ ਹੈਗਾ ਜੀ।
ਅੱਛਾ, ਇਹ ਤਾਂ ਕਿਵੇਂ ਹੈ ਵੀ ਜਿਹੜੇ ਛੋਟੇ ਪਤੰਗ ਨੇ ਉਹਦੇ ਵਾਸਤੇ ਮੋਟੀ ਪਤਲੀ ਕਿਹੜੀ ਕਾਮਯਾਬ ਹੁੰਦੀ ਹੈ?
ਉਹਦੇ ਲਈ ਪਤਲੀ ਕਾਮਯਾਬ ਹੋਏਗੀ, ਜਿਹੜੇ ਵੱਡੇ ਉਡਾਣੇ ਮੋਟੀ ਕਾਮਯਾਬ ਹੋਏਗੀ ਜੀ।
ਵੱਡੇ ਪਤੰਗਾਂ ਵਾਲੀ ਮੋਟੀ ਕਿਉਂਕਿ ਉਹ ਢਿੱਲ ਵਾਸਤੇ ਹੈ, ਜਿਹੜੇ ਛੋਟੇ ਪਤੰਗ ਨੇ ਉਹ ਪਤਲੀ ਖਿੱਚ ਮਾਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ, ਉਹ ਖਿੱਚਾ ਮਾਰਨ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਠੀਕ ਹੈ, ਕੀ ਬਾਤ ਹੈ। ਸੋ ਆਹ ਦੇਖ ਸਕਦੇ ਹੋ ਜੀ ਕਿ ਅਲੱਗ-ਅਲੱਗ ਜੋ ਡੋਰਾਂ ਨੇ, ਅਲੱਗ-ਅਲੱਗ ਪਤੰਗਾਂ ਨੇ, ਵੱਡੀ ਪਤੰਗਾਂ ਵਾਸਤੇ ਜਿਹੜੀਆਂ ਮੋਟੀਆਂ ਡੋਰਾਂ ਨੇ ਢਿੱਲ ਵਾਸਤੇ, ਤੇ ਛੋਟੀਆਂ ਪਤੰਗਾਂ ਲਈ ਪਤਲੀਆਂ ਡੋਰਾਂ ਖਿੱਚ ਵਾਸਤੇ। ਨਾਲ ਦੇ ਨਾਲ ਬਾਕੀ ਆਪਣਾ ਖਿਆਲ ਵੀ ਦਰਸ਼ਕਾਂ ਨੂੰ ਰੱਖਣਾ ਚਾਹੀਦਾ ਹੈ, ਕਿਉਂਕਿ ਲੋਹੜੀ ਦੇ ਮੌਕੇ ਤੇ ਕਈ ਵਾਰ ਆਪਾਂ ਛੱਤਾਂ 'ਤੇ ਚੜ੍ਹ ਜਾਂਦੇ ਹਾਂ ਜਾਂ ਕਈ ਵਾਰ ਉਂਗਲਾਂ ਚੀਰੇ ਵਗੈਰਾ ਆ ਜਾਂਦੇ ਨੇ। ਸੋ ਉਸ ਚੀਜ਼ ਦਾ ਧਿਆਨ ਰੱਖਣਾ ਹੈ, ਕਿਉਂਕਿ ਤਿਉਹਾਰ ਹੈ, ਕਈ ਕਈ ਦਿਨ ਇਹ ਤਿਉਹਾਰ ਚੱਲਦੇ ਨੇ। ਲੋਹੜੀ ਤੋਂ ਕੁਝ ਦਿਨ ਪਹਿਲਾਂ ਲੋਕਾਂ 'ਚ ਜੋਸ਼ ਸ਼ੁਰੂ ਹੋ ਜਾਂਦਾ ਹੈ, ਪਰ ਨਾਲ ਦੇ ਨਾਲ ਪਤੰਗ ਵੱਧ ਤੋਂ ਵੱਧ ਤੁਸੀਂ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ, ਅਲੱਗ-ਅਲੱਗ ਡੋਰਾਂ ਦੇਖ ਸਕਦੇ ਹੋ, ਪਰ ਨਾਲ ਦੇ ਨਾਲ ਆਪ ਦਾ ਜਿਹੜਾ ਧਿਆਨ ਰੱਖਣਾ ਹੈ ਉਹ ਵੀ ਕਾਫੀ ਜ਼ਰੂਰੀ ਹੋ ਜਾਂਦਾ ਹੈ। ਸੋ ਕੁਝ ਨਾ ਕੁਝ ਗੱਲਬਾਤ ਕਰਦੇ ਹਾਂ ਜਿਹੜੇ ਪੇਰੈਂਟਸ ਆਏ ਹੋਏ ਨੇ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਦੀਪਕ ਜੀ।
ਇਹ ਹੁਣ ਪਤੰਗ ਆਪਦੇ ਵਾਸਤੇ ਕਿ ਜਵਾਕਾਂ ਵਾਸਤੇ?
ਜਵਾਕਾਂ ਵਾਸਤੇ ਜੀ।
ਜਵਾਕਾਂ ਵਾਸਤੇ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਦੇਖਣ, ਛੋਟੇ ਵੱਡੇ, ਕਿਹੜਾ ਲੈਣਾ ਹੈ ਪਤੰਗ?
ਸਾਰੇ ਲਵਾਂਗੇ ਜੀ, ਛੋਟੇ ਵੱਡੇ।
ਠੀਕ ਹੈ, ਆਪ ਵੀ ਉਡਾਉਂਦੇ ਹੋ?
ਨਹੀਂ ਨਹੀਂ, ਆਪ ਨਹੀਂ ਉਡਾਉਂਦੇ।
ਆਪ ਨਹੀਂ, ਜਵਾਕ ਹੀ ਹੈ। ਆਹੀ ਹੈ ਜੀ ਨਾਲ।
ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ?
ਕਬੀਰ।
ਠੀਕ, ਇੱਧਰ ਹੋ ਜਾ ਮਾੜਾ ਜਿਹਾ, ਟੀਵੀ ਚ ਆਣਾ ਯਾਰ। ਹਾਂ, ਕਿਹੜੇ ਕਿਹੜੇ ਸ਼ੌਂਕ ਨੇ? ਛੋਟੇ ਪਤੰਗ ਪਰੀਆਂ ਵਾਲੇ ਪਰੇ ਕਿ ਵੱਡੇ ਪਤੰਗ?
ਛੋਟੇ।
ਛੋਟੇ ਵਾਲੇ ਉਡਾਉਣਾ। ਕਿਹੜੇ ਜ਼ਿਆਦਾ ਢਿੱਲਾਂ ਕਿ ਖਿੱਚਾਂ?
ਖਿੱਚਾ।
ਖਿੱਚਾਂ ਵਾਲੇ ਫਿਰ ਛੋਟੇ ਪਤੰਗ ਹੀ ਨੇ। ਤੇ ਡੋਰ ਕਿਹੜੀ ਲੈਣੀ ਹੈ, ਪਤਲੀ ਵਾਲੀ? ਇੱਧਰ ਆ ਜਾ, ਲੈ। ਡੋਰ ਕਿਹੜੀ ਲੈਣੀ ਹੈ, ਪਤਲੀ ਵਾਲੀ?
ਧਾਗੇ ਵਾਲੀ।
ਅੱਛਾ, ਖਿੱਚ ਮਾਰਨ ਵਾਸਤੇ ਹੈ। ਤੇ ਕਿਹੜੇ ਡਿਜ਼ਾਈਨ ਕਿਹੜੇ ਪਸੰਦ ਨੇ? ਪਰੀਆਂ ਦੇ, ਪਰੇ ਦੇ ਡਿਜ਼ਾਈਨ ਕਿਹੜੇ ਲੈਣੇ ਨੇ?
ਦਿਖਾ ਦੇ ਨਾ ਕਿਹੜੇ ਕਿਹੜੇ ਲਏ ਆ, ਦਿਖਾ।
ਡਿਜ਼ਾਈਨ ਦਿਖਾ ਦੇ ਨਾ ਕਿਹੜੇ ਪਸੰਦ ਨੇ। ਸੋ ਅੱਜ ਜਵਾਕ ਕੋਲੇ ਪੁੱਛਦੇ ਆ ਜੀ ਕਿਹੜੇ ਪਸੰਦ ਕਰਦਾ।
ਆ ਜਾ ਆ ਜਾ ਆ ਜਾ, ਦਿਖਾ ਤੂੰ ਯਾਰ ਪੁੱਤ, ਕਿਉਂ ਨੀ ਆ ਟੀਵੀ 'ਚ ਆ ਜਾਣਾ।
ਕਿਹੜੇ ਕਿਹੜੇ ਪਸੰਦ ਨੇ ਡਿਜ਼ਾਈਨ ਦੱਸ। ਆਹ ਵਾਲੇ ਸੋਹਣੇ ਲੱਗਦੇ ਸਾਰੇ ਲੈ ਲਏ ਇਹ?
ਕਿਹੜੇ ਕਿਹੜੇ ਪਸੰਦ ਆ?
ਵਾਹ ਜੀ ਵਾਹ।
ਇਹ ਸਾਰੇ ਲਏ ਆ ਵੀ ਮੁੰਡੇ ਨੇ।
ਜ਼ਿਆਦਾ ਸੋਹਣੇ ਕਿਹੜੇ ਲੱਗੇ ਆ? 10 ਉਂਗਲ ਲਾ ਕੇ ਭਰਾ।
ਤੇ ਆਹ ਵਾਲੇ ਲੈ ਕੱਢੋ ਕੱਢੋ ਜੀ, ਜਿਹੜੇ ਜੱਚੇ ਮੁੰਡੇ ਨੂੰ ਪਤੰਗ, ਉਹ ਪੁੱਛੇ ਮੁੰਡੇ ਨੂੰ। ਚੱਲ ਤੇ ਹੁਣ ਸ਼ੁਰੂ ਕਦ ਤੋਂ ਕਰਨੇ ਉਡਾਣੇ? ਆ ਲੈ ਡਰੈਗਨ ਵਾਲੇ, ਨਜ਼ਰ ਬੱਟੂ ਵਾਲੇ ਵੀ ਲਏ ਆ ਹੈਂ। ਹੁਣ ਉਡਾਣੇ ਸ਼ੁਰੂ ਕਦ ਤੋਂ ਕਰਨੇ ਆ?
लोहड़ी पे।
ਲੋਹੜੀ ਤੋਂ ਹੀ। ਚੱਲ ਠੀਕ ਹੈ ਜੀ, ਠੀਕ ਹੈ। ਸੋ ਬਾਈ ਜੀ, ਸੇਫਟੀ ਦਾ ਪੂਰਾ ਧਿਆਨ ਰੱਖਿਓ ਜੀ ਨਾਲ ਬੱਚਿਆਂ ਦੇ।
Okay, okay sir.
ਹਾਂ। ਸੋ ਆ ਦੇਖ ਸਕਦੇ ਹੋ ਜੀ ਬੱਚਿਆਂ ਦੇ ਸ਼ੌਂਕ ਕਿ ਨਾਲ ਦੇ ਨਾਲ ਆਏ ਹੋਏ ਨੇ ਆਪਣੇ ਪੇਰੈਂਟਸ ਦੇ ਨਾਲ ਪਤੰਗ ਵਗੈਰਾ ਲੈਣ ਵਾਸਤੇ। ਸੋ ਅਲੱਗ-ਅਲੱਗ ਦੇਖ ਸਕਦੇ ਹੋ ਕਿ ਪਤੰਗਾਂ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਜੋ ਹੈ ਸਾਰਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੋ ਡੋਰਾਂ ਦੀ ਗੱਲ ਕਰੀਏ ਤਾਂ ਪਲਾਸਟਿਕ ਡੋਰ ਬੈਨ ਹੈ ਤੇ ਵੈਸੇ ਵੀ ਹੁਣ ਐਸੋਸੀਏਸ਼ਨ ਨੇ ਫੈਸਲਾ ਕੀਤਾ ਹੋਇਆ ਹੈ ਕਿ ਬਿਲਕੁਲ ਵੀ ਪਲਾਸਟਿਕ ਡੋਰ ਦਾ ਕੰਮ ਨਹੀਂ ਹੋਊਗਾ, ਲੇਕਿਨ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਗਲੀ ਮੁਹੱਲਿਆਂ 'ਚ ਲੁਕ ਛਿਪ ਕੇ ਪਲਾਸਟਿਕ ਡੋਰਾਂ ਫਿਰ ਵੀ ਵੇਚੀ ਜਾ ਰਹੀਆਂ ਨੇ, ਜੋ ਕਿ ਸਿਹਤ ਲਈ ਹਾਨੀਕਾਰਕ ਨੇ। ਪਰ ਇਹ ਤਿਉਹਾਰ ਹੈ, ਸੋ ਤਿਉਹਾਰ ਨੂੰ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ ਹੈ, ਆਪਣੇ ਨਾਲ ਮਨਾਉਣਾ ਚਾਹੀਦਾ ਹੈ। ਅੱਡ ਅੱਡ ਪਤੰਗ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ, ਅਲੱਗ-ਅਲੱਗ ਸਾਈਜ਼, ਇਹਨਾਂ ਦੇ ਨਾਲ ਹੀ ਲੋਹੜੀ ਦਾ ਤਿਉਹਾਰ ਦਾ ਸਾਡੀ ਸਾਰੀ ਟੀਮ ਵੱਲੋਂ ਵੀ ਤੁਹਾਨੂੰ ਲੱਖਾਂ ਕਰੋੜਾਂ ਮੁਬਾਰਕਾਂ। ਇਸੇ ਤਰ੍ਹਾਂ ਪਰਿਵਾਰਾਂ 'ਚ ਖੁਸ਼ੀਆਂ, ਆਪਸੀ ਪਿਆਰ ਤੇ ਤਰੱਕੀਆਂ ਬਰਕਰਾਰ ਰਹਿਣ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।